ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਵਾਰ ਕ੍ਰਿਸ਼ਨ ਭਗਵਾਨ ਨੇ ਆਪਣੇ ਮਿੱਤਰ ਸੁਦਾਮੇ ਨੂੰ ਕਿਹਾ ਕਿ ਸੁਦਾਮਿਆ, ਆ ਆਪਾਂ ਜੰਗਲ ਵਿੱਚੋਂ ਲੱਕੜਾਂ ਲੈ ਕੇ ਆਈਏ। ਸੁਦਾਮੇ ਨੇ ਮਨ ਵਿੱਚ ਸੋਚਿਆ ਕਿ ਕ੍ਰਿਸ਼ਨ ਭਗਵਾਨ ਦਾ ਕੋਈ ਪਤਾ ਨਹੀਂ ਹੈ ਕਿ ਕਿੰਨਾ ਸਮਾਂ ਜੰਗਲ ਵਿੱਚ ਹੀ ਲਾ ਦੇਣ। ਕ੍ਰਿਸ਼ਨ ਭਗਵਾਨ ਤਾਂ ਪੌਣਾ ਹਾਰੀ ਹਨ। ਸੁਦਾਮੇ ਨੇ ਕ੍ਰਿਸ਼ਨ ਭਗਵਾਨ ਨੂੰ ਕਿਹਾ ਕਿ ਭਗਵਾਨ, ਮੈਂ ਅੰਦਰੋਂ ਕੰਬਲੀ ਲੈ ਆਵਾਂ, ਬਾਹਰ ਬਹੁਤ ਠੰਡ ਹੈ। ਕ੍ਰਿਸ਼ਨ ਭਗਵਾਨ ਉੱਥੇ ਹੀ ਖੜ ਗਏ ਤੇ ਕਿਹਾ ਕਿ ਸੁਦਾਮਿਆ, ਤੂੰ ਜਾ ਕੇ ਅੰਦਰੋਂ ਕੰਬਲੀ ਲੈ ਆ। ਕ੍ਰਿਸ਼ਨ ਭਗਵਾਨ ਤੇ ਸੁਦਾਮਾ ਇਕੱਠੇ ਹੀ ਗੁਰੂ ਕੋਲ ਪੜ੍ਹਦੇ ਸਨ। ਸੁਦਾਮਾ ਅੰਦਰ ਕੰਬਲੀ ਲੈਣ ਲਈ ਚਲਿਆ ਗਿਆ। ਸੁਦਾਮੇ ਨੇ ਕੰਬਲੀ ਲੈ ਕੇ ਸੋਚਿਆ ਕਿ ਰਸਤੇ ਵਿੱਚ ਮੈਨੂੰ ਭੁੱਖ ਲੱਗੇਗੀ, ਕ੍ਰਿਸ਼ਨ ਭਗਵਾਨ ਦਾ ਪਤਾ ਨਹੀਂ ਹੈ ਕਦੋਂ ਵਾਪਸ ਮੁੜਨ। ਸੁਦਾਮੇ ਨੇ ਲੰਗਰ ਵਿੱਚ ਜਾ ਕੇ ਦੇਖਿਆ ਤਾਂ ਉੱਥੇ ਥੋੜ੍ਹੇ ਜਿਹੇ ਭੁੱਜੇ ਹੋਏ ਛੋਲਿਆਂ ਦੇ ਦਾਣੇ ਪਏ ਸਨ। ਸੁਦਾਮੇ ਨੇ ਉਹ ਭੁੱਜੇ ਹੋਏ ਛੋਲਿਆਂ ਦੇ ਦਾਣੇ ਆਪਣੀ ਜੇਬ ਵਿੱਚ ਪਾ ਲਏ। ਫੇਰ ਸੁਦਾਮਾ ਕ੍ਰਿਸ਼ਨ ਭਗਵਾਨ ਕੋਲ ਆ ਕੇ ਕਹਿਣ ਲੱਗਿਆ ਕਿ ਭਗਵਾਨ, ਮੈਂ ਕੰਬਲੀ ਲੈ ਆਇਆ ਹਾਂ, ਚਲੋ ਹੁਣ ਆਪਾਂ ਚੱਲਦੇ ਹਾਂ। ਸੁਦਾਮੇ ਨੇ ਕ੍ਰਿਸ਼ਨ ਭਗਵਾਨ ਨੂੰ ਨਹੀਂ ਦੱਸਿਆ ਕਿ ਮੈਂ ਲੰਗਰ ਵਿੱਚੋਂ ਭੁੱਜੇ ਹੋਏ ਦਾਣੇ ਵੀ ਲੈ ਕੇ ਆਇਆ ਹਾਂ। ਹੁਣ ਕ੍ਰਿਸ਼ਨ ਭਗਵਾਨ ਦੁਆਪਰ ਯੁੱਗ ਦੇ ਮਾਲਕ ਸਨ, ਉਹਨਾਂ ਨੂੰ ਸਾਰਾ ਹੀ ਪਤਾ ਸੀ। ਪਰ ਕਈ ਲੋਕ ਇਹ ਕਹਿਣ ਲੱਗ ਜਾਂਦੇ ਹਨ ਕਿ ਕ੍ਰਿਸ਼ਨ ਨੂੰ ਭਗਵਾਨ ਕਿਉਂ ਕਹਿੰਦੇ ਹੋ, ਰਾਮਚੰਦਰ ਤੇ ਕ੍ਰਿਸ਼ਨ ਕੋਈ ਭਗਵਾਨ ਨਹੀਂ ਸਨ। ਹੁਣ ਜੇ ਆਪਾਂ ਇਸ ਗੱਲ ਉੱਪਰ ਵਿਚਾਰ ਕਰੀਏ ਤਾਂ ਨਿਰੰਕਾਰ ਨੇ ਸੱਚਖੰਡ ਦੇ ਵਿੱਚੋਂ ਚੌਦਾਂ ਕਲਾ ਦੇ ਕੇ ਰਾਮਚੰਦਰ ਜੀ ਨੂੰ ਤ੍ਰੇਤੇ ਯੁੱਗ ਵਿੱਚ ਭੇਜਿਆ। ਤ੍ਰੇਤੇ ਯੁੱਗ ਵਿੱਚ ਜਿਸ ਨੇ ਰਾਮ ਦਾ ਨਾਮ ਜਪਿਆ, ਉਹ ਜੰਮਣ ਮਰਨ ਤੋਂ ਮੁਕਤ ਹੋ ਗਿਆ। ਇਸੇ ਤਰ੍ਹਾਂ ਦੁਆਪਰ ਯੁੱਗ ਦੇ ਵਿੱਚ ਵੀ ਸੋਲਾਂ ਕਲਾ ਦੇ ਕੇ ਨਿਰੰਕਾਰ ਨੇ ਕ੍ਰਿਸ਼ਨ ਜੀ ਨੂੰ ਭੇਜਿਆ। ਦੁਆਪਰ ਯੁੱਗ ਦੇ ਵਿੱਚ ਕ੍ਰਿਸ਼ਨ ਭਗਵਾਨ ਦਾ ਜਿਸਨੇ ਨਾਮ ਜਪਿਆ, ਉਹ ਵੀ ਜੰਮਣ ਮਰਨ ਤੋਂ ਮੁਕਤ ਹੋ ਗਿਆ। ਹੁਣ ਇਹ ਨਿਰੰਕਾਰ ਨੇ ਭੇਜੇ ਸਨ, ਇਹ ਕੋਈ ਆਮ ਮਨੁੱਖ ਨਹੀਂ ਸਨ, ਇਹ ਨਿਰੰਕਾਰ ਦਾ ਹੀ ਅੰਸ਼ ਸਨ। ਜੇ ਆਪਾਂ ਇਤਿਹਾਸ ਦੇਖੀਏ ਤਾਂ ਸੈਂਕੜੇ ਹੀ ਉਦਾਹਰਣਾਂ ਇਸ ਤਰ੍ਹਾਂ ਦੀਆਂ ਮਿਲਦੀਆਂ ਹਨ, ਜਿਸ ਵਿੱਚ ਪੂਰੇ ਭਗਤਾਂ ਨੇ ਭਗਵਾਨ ਨੂੰ ਅਲੱਗ-ਅਲੱਗ ਰੂਪਾਂ ਦੇ ਵਿੱਚ ਪਾਇਆ ਹੈ।
ਸਭ ਤੋਂ ਵੱਡੀ ਗੱਲ ਭਾਵਨਾ ਦੀ ਹੈ। ਧੰਨੇ ਭਗਤ ਨੇ ਪੱਥਰ ਵਿੱਚੋਂ ਭਗਵਾਨ ਨੂੰ ਪਾ ਲਿਆ ਸੀ। ਧੰਨੇ ਭਗਤ ਨੇ ਪੱਥਰ ਨੂੰ ਭਗਵਾਨ ਮੰਨ ਲਿਆ ਤਾਂ ਭਗਵਾਨ ਨੇ ਪੱਥਰ ਵਿੱਚੋਂ ਪ੍ਰਗਟ ਹੋ ਕੇ ਧੰਨੇ ਨੂੰ ਦਰਸ਼ਨ ਦਿੱਤੇ। ਭਗਤ ਨਾਮਦੇਵ ਜੀ ਠਾਕੁਰ ਨੂੰ ਭੋਗ ਲਗਵਾਉਣ ਵਾਸਤੇ ਰੋਟੀ ਬਣਾ ਰਹੇ ਸਨ। ਉੱਥੇ ਇੱਕ ਕੂੰਕਰ ਭਾਵ ਕੁੱਤਾ ਆਇਆ। ਉਸਨੇ ਰੋਟੀ ਆਪਣੇ ਮੂੰਹ ਵਿੱਚ ਚੁੱਕ ਲਈ। ਜਦੋਂ ਨਾਮਦੇਵ ਜੀ ਨੇ ਦੇਖਿਆ ਤਾਂ ਉਹਨਾਂ ਨੇ ਕਿਹਾ ਕਿ ਭਗਵਾਨ, ਇੰਨੀ ਕਾਹਲੀ, ਹਜੇ ਤਾਂ ਮੈਂ ਰੋਟੀ ਨੂੰ ਘਿਓ ਲਗਾਉਣਾ ਹੈ। ਭਗਤ ਨਾਮਦੇਵ ਜੀ ਨੇ ਘਿਓ ਵਾਲੀ ਕੌਲੀ ਚੁੱਕ ਕੇ ਕਿਹਾ ਕਿ ਭਗਵਾਨ, ਰੁੱਖੀ ਰੋਟੀ ਨਾ ਖਾ, ਲਿਆ ਮੈਂ ਰੋਟੀ ਚੋਪੜ ਦਿੰਦਾ ਹਾਂ। ਉਹ ਕੁੱਤਾ ਉਸੇ ਸਮੇਂ ਰੋਟੀ ਲੈ ਕੇ ਦੌੜ ਪਿਆ। ਭਗਤ ਨਾਮਦੇਵ ਜੀ ਘਿਓ ਵਾਲੀ ਕੌਲੀ ਲੈ ਕੇ ਉਸਦੇ ਪਿੱਛੇ ਭੱਜੇ। ਕੁੱਤਾ ਰੋਟੀ ਲੈ ਕੇ ਅੱਗੇ ਅੱਗੇ ਭੱਜਿਆ ਜਾ ਰਿਹਾ ਸੀ ਤੇ ਨਾਮਦੇਵ ਜੀ ਵੀ ਉਸਦੇ ਪਿੱਛੇ ਪਿੱਛੇ ਭੱਜੇ ਜਾ ਰਹੇ ਸਨ। ਨਾਲੇ ਭਗਤ ਨਾਮਦੇਵ ਜੀ ਉਸ ਨੂੰ ਆਵਾਜ਼ ਮਾਰ ਕੇ ਕਹਿ ਰਹੇ ਸਨ ਕਿ ਭਗਵਾਨ, ਮੈਂ ਰੋਟੀ ਚੋਪੜ ਦਿੰਦਾ ਹਾਂ, ਤੂੰ ਫੇਰ ਖਾ ਲਵੀਂ। ਇਸ ਤਰ੍ਹਾਂ ਕਹਿੰਦੇ ਹੋਏ ਨਾਮਦੇਵ ਜੀ ਬਹੁਤ ਦੂਰ ਤੱਕ ਉਸ ਕੁੱਤੇ ਦੇ ਪਿੱਛੇ ਭੱਜਦੇ ਗਏ। ਅਖੀਰ ਜਦੋਂ ਭਗਤ ਨਾਮਦੇਵ ਜੀ ਥੱਕ ਕੇ ਹੱਫ ਕੇ ਡਿੱਗਣ ਲੱਗੇ ਤਾਂ ਉਸ ਸਮੇਂ ਕੁੱਤੇ ਨੇ ਭਗਵਾਨ ਦਾ ਰੂਪ ਧਾਰ ਲਿਆ। ਭਗਵਾਨ ਨੇ ਨਾਮਦੇਵ ਨੂੰ ਕਿਹਾ ਕਿ ਓਏ ਛੀਂਬਿਆ, ਤੂੰ ਸਾਨੂੰ ਕੁੱਤਾ ਸਮਝਦਾ ਹੈ? ਨਾਮਦੇਵ ਜੀ ਨੇ ਕਿਹਾ ਕਿ ਭਗਵਾਨ, ਮੈਂ ਤਾਂ ਤੁਹਾਨੂੰ ਇੱਕ ਵਾਰ ਵੀ ਕੁੱਤਾ ਨਹੀਂ ਕਿਹਾ। ਮੈਂ ਤਾਂ ਇੱਕ ਵਾਰ ਵੀ ਮਨ ਵਿੱਚ ਇਹ ਫੁਰਨਾ ਨਹੀਂ ਬਣਾਇਆ ਕਿ ਤੂੰ ਕੁੱਤਾ ਹੈ। ਮੈਂ ਤਾਂ ਤੇਰੇ ਪਿੱਛੇ ਪਿੱਛੇ ਭੱਜਦਾ ਇਹੀ ਕਹਿੰਦਾ ਆ ਰਿਹਾ ਸੀ ਕਿ ਭਗਵਾਨ ਕਾਹਲੀ ਨਾ ਕਰ, ਰੁੱਖੀ ਰੋਟੀ ਨਾ ਖਾ, ਮੈਂ ਰੋਟੀ ਘਿਓ ਨਾਲ ਚੋਪੜ ਦਿੰਦਾ ਹਾਂ, ਤੂੰ ਫੇਰ ਖਾ ਲਵੀਂ। ਮੈਂ ਤਾਂ ਤੈਨੂੰ ਇੱਕ ਵਾਰ ਵੀ ਆਪਣੇ ਮੂੰਹ ਨਾਲ ਕੁੱਤਾ ਨਹੀਂ ਕਿਹਾ। ਮੈਂ ਤਾਂ ਤੈਨੂੰ ਭਗਵਾਨ ਹੀ ਕਹਿੰਦਾ ਹੋਇਆ ਤੇਰੇ ਪਿੱਛੇ ਪਿੱਛੇ ਭੱਜਿਆ ਆ ਰਿਹਾ ਹਾਂ। ਇਹ ਸੁਣ ਕੇ ਭਗਵਾਨ ਦੇ ਨੇਤਰਾਂ ਵਿੱਚੋਂ ਜਲ ਆ ਗਿਆ। ਭਗਵਾਨ ਨੇ ਨਾਮਦੇਵ ਨੂੰ ਆਪਣੀ ਬੁੱਕਲ ਵਿੱਚ ਲੈ ਲਿਆ ਤੇ ਫਰਮਾਇਆ ਕਿ ਭਗਤਾ, ਮੈਂ ਤਾਂ ਤੇਰਾ ਇਮਤਿਹਾਨ ਲੈ ਰਿਹਾ ਸੀ, ਤੂੰ ਇਮਤਿਹਾਨ ਵਿੱਚੋਂ ਪਾਸ ਹੋ ਗਿਆ ਹੈ।
ਹੁਣ ਦੱਸੋ, ਜਿਨ੍ਹਾਂ ਨੂੰ ਨਿਰੰਕਾਰ ਨੇ ਯੁੱਗ ਦਾ ਮਾਲਕ ਬਣਾ ਕੇ ਆਪਣੀਆਂ ਸ਼ਕਤੀਆਂ ਦੇ ਕੇ ਭੇਜਿਆ, ਉਹਨਾਂ ਨੂੰ ਭਗਵਾਨ ਕਹਿਣ ਵਿੱਚ ਕਿਹੜੀ ਗਲਤ ਗੱਲ ਹੈ? ਜੇ ਆਪਣੇ ਉੱਪਰ ਕੋਈ ਮੁਸੀਬਤ ਆਈ ਹੋਵੇ ਤੇ ਕੋਈ ਬੰਦਾ ਆਪਣੀ ਉਸ ਮੁਸੀਬਤ ਦੇ ਵਿੱਚ ਮਦਦ ਕਰ ਦਵੇ, ਤਾਂ ਆਪਾਂ ਉਸ ਨੂੰ ਵੀ ਇਹੀ ਕਹਿਣ ਲੱਗ ਜਾਂਦੇ ਹਾਂ ਕਿ ਤੂੰ ਤਾਂ ਰੱਬ ਦਾ ਰੂਪ ਬਣ ਕੇ ਮੇਰੀ ਮੁਸੀਬਤ ਨੂੰ ਹੱਲ ਕਰਨ ਲਈ ਆ ਗਿਆ। ਗੱਲ ਤਾਂ ਸਾਰੀ ਸ਼ਰਧਾ ਭਾਵਨਾ ਤੇ ਵਿਸ਼ਵਾਸ ਦੀ ਹੈ। ਜਿਸ ਦੀ ਸ਼ਰਧਾ ਭਾਵਨਾ ਨਹੀਂ, ਉਸ ਦੇ ਸਾਹਮਣੇ ਭਾਵੇਂ ਰੱਬ ਵੀ ਖੜਾ ਹੋਵੇ, ਪਰ ਉਸ ਨੂੰ ਰੱਬ ਦੀ ਕਦੇ ਪਹਿਚਾਣ ਨਹੀਂ ਆਉਂਦੀ। ਕ੍ਰਿਸ਼ਨ ਭਗਵਾਨ ਤੇ ਸੁਦਾਮਾ ਜੰਗਲ ਵੱਲ ਨੂੰ ਤੁਰ ਪਏ। ਕ੍ਰਿਸ਼ਨ ਭਗਵਾਨ ਸੁਦਾਮੇ ਦੇ ਨਾਲ ਮਿੱਠੇ ਮਿੱਠੇ ਬਚਨ ਕਰਦੇ ਹੋਏ ਜਾ ਰਹੇ ਸਨ। ਕ੍ਰਿਸ਼ਨ ਭਗਵਾਨ ਤੁਰਦੇ ਤੁਰਦੇ ਸੁਦਾਮੇ ਤੋਂ ਥੋੜਾ ਅਗਾਂਹ ਹੋ ਗਏ, ਕਿਉਂਕਿ ਭਗਵਾਨ ਤਾਂ ਜਾਣੀ ਜਾਣ ਸਨ। ਜਦੋਂ ਸੁਦਾਮਾ ਥੋੜਾ ਪਿੱਛੇ ਰਹਿ ਗਿਆ ਤਾਂ ਸੁਦਾਮੇ ਨੇ ਆਪਣੀ ਜੇਬ ਵਿੱਚੋਂ ਥੋੜੇ ਦਾਣੇ ਕੱਢ ਕੇ ਆਪਣੇ ਮੂੰਹ ਵਿੱਚ ਪਾ ਲਏ ਤੇ ਫਟਾਫਟ ਚੱਬ ਕੇ ਖਾ ਲਏ। ਕ੍ਰਿਸ਼ਨ ਭਗਵਾਨ ਨੇ ਜਾਣ ਬੁੱਝ ਕੇ ਸੁਦਾਮੇ ਦਾ ਦਾਣੇ ਖਾਣ ਲਈ ਦਾਅ ਲਵਾ ਦਿੱਤਾ। ਫੇਰ ਕ੍ਰਿਸ਼ਨ ਭਗਵਾਨ ਰੁਕ ਗਏ। ਕ੍ਰਿਸ਼ਨ ਭਗਵਾਨ ਨੇ ਕਿਹਾ ਕਿ ਸੁਦਾਮਿਆ, ਸਾਡੇ ਨਾਲ ਨਾਲ ਤੁਰ। ਫੇਰ ਸੁਦਾਮਾ ਫਟਾਫਟ ਕ੍ਰਿਸ਼ਨ ਭਗਵਾਨ ਦੇ ਬਰਾਬਰ ਆ ਗਿਆ। ਕ੍ਰਿਸ਼ਨ ਭਗਵਾਨ ਨੇ ਸੁਦਾਮੇ ਨੂੰ ਕਿਹਾ ਕਿ ਸਾਨੂੰ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਜਿਵੇਂ ਤੂੰ ਕੁਝ ਖਾ ਰਿਹਾ ਹੈ। ਸੁਦਾਮੇ ਦੇ ਮਨ ਵਿੱਚ ਆਇਆ ਕਿ ਜੇ ਮੈਂ ਦੱਸਿਆ ਕਿ ਮੈਂ ਦਾਣੇ ਖਾ ਰਿਹਾ ਹਾਂ, ਤਾਂ ਫੇਰ ਦਾਣੇ ਮੈਨੂੰ ਕ੍ਰਿਸ਼ਨ ਭਗਵਾਨ ਨੂੰ ਵੀ ਦੇਣੇ ਪੈਣਗੇ। ਦਾਣੇ ਤਾਂ ਥੋੜੇ ਹੀ ਹਨ। ਜੇ ਮੈਂ ਕ੍ਰਿਸ਼ਨ ਭਗਵਾਨ ਨੂੰ ਦੱਸਿਆ, ਮੇਰੇ ਖਾਣ ਲਈ ਦਾਣੇ ਘੱਟ ਰਹਿ ਜਾਣਗੇ। ਸੁਦਾਮੇ ਨੇ ਕਿਹਾ ਕਿ ਭਗਵਾਨ, ਇੱਥੇ ਚਾਰੇ ਪਾਸੇ ਤਾਂ ਜੰਗਲ ਹੈ, ਇੱਥੇ ਖਾਣ ਨੂੰ ਤਾਂ ਕੁਝ ਨਹੀਂ ਹੈ। ਕ੍ਰਿਸ਼ਨ ਭਗਵਾਨ ਨੇ ਕਿਹਾ ਕਿ ਅੱਛਾ, ਸਾਨੂੰ ਲੱਗਿਆ ਕਿ ਤੂੰ ਕੁਝ ਖਾ ਰਿਹਾ ਹੈ। ਸੁਦਾਮੇ ਨੇ ਕਿਹਾ ਕਿ ਜੀ ਮੈਂ ਕੁਝ ਨਹੀਂ ਖਾ ਰਿਹਾ। ਕ੍ਰਿਸ਼ਨ ਭਗਵਾਨ ਨੇ ਕਿਹਾ ਕਿ ਸੁਦਾਮਿਆ, ਠੀਕ ਹੈ। ਕ੍ਰਿਸ਼ਨ ਭਗਵਾਨ ਤੇ ਸੁਦਾਮਾ ਫੇਰ ਅਗਾਂਹ ਤੁਰ ਪਏ। ਸੁਦਾਮੇ ਨੇ ਸੋਚਿਆ ਕਿ ਭਗਵਾਨ ਨੂੰ ਪਤਾ ਨਹੀਂ ਲੱਗਿਆ। ਭਗਵਾਨ ਨੇ ਫੇਰ ਮਿੱਠੇ ਮਿੱਠੇ ਬਚਨ ਸੁਣਾਉਣੇ ਸ਼ੁਰੂ ਕਰ ਦਿੱਤੇ। ਥੋੜੀ ਦੇਰ ਬਾਅਦ ਸੁਦਾਮਾ ਕ੍ਰਿਸ਼ਨ ਭਗਵਾਨ ਨਾਲੋਂ ਹੌਲੀ ਤੁਰਨ ਲੱਗ ਪਿਆ। ਕ੍ਰਿਸ਼ਨ ਭਗਵਾਨ ਜਾਣਬੁੱਝ ਕੇ ਅੱਗੇ ਨਿਕਲ ਗਏ। ਸੁਦਾਮੇ ਨੇ ਫੇਰ ਜੇਬ ਵਿੱਚੋਂ ਦਾਣੇ ਕੱਢੇ ਤੇ ਫੱਕਾ ਮਾਰ ਲਿਆ ਤੇ ਚੱਬਣ ਲੱਗ ਪਿਆ। ਦਾਣੇ ਚੱਬਣ ਦੀ ਥੋੜੀ ਥੋੜੀ ਆਵਾਜ਼ ਵੀ ਆਉਣ ਲੱਗ ਪਈ।
ਕ੍ਰਿਸ਼ਨ ਭਗਵਾਨ ਨੇ ਫੇਰ ਪਿੱਛੇ ਮੁੜ ਕੇ ਸੁਦਾਮੇ ਨੂੰ ਕਿਹਾ ਕਿ ਸੁਦਾਮਿਆ, ਸਾਡੇ ਨਾਲ ਨਾਲ ਤੁਰ। ਸੁਦਾਮਾ ਕ੍ਰਿਸ਼ਨ ਜੀ ਦੇ ਬਰਾਬਰ ਹੋ ਗਿਆ। ਕ੍ਰਿਸ਼ਨ ਜੀ ਨੇ ਕਿਹਾ ਕਿ ਸੁਦਾਮਿਆ, ਕੋਈ ਗੱਲਬਾਤ ਸੁਣਾ। ਸੁਦਾਮੇ ਤੋਂ ਬੋਲ ਨਾ ਹੋਇਆ ਕਿਉਂਕਿ ਮੂੰਹ ਵਿੱਚ ਦਾਣੇ ਸਨ। ਕ੍ਰਿਸ਼ਨ ਭਗਵਾਨ ਨੇ ਕਿਹਾ ਕਿ ਸੁਦਾਮਿਆ, ਤੂੰ ਬੋਲਦਾ ਕਿਉਂ ਨਹੀਂ? ਤੂੰ ਕੁਝ ਖਾ ਰਿਹਾ ਹੈ? ਸੁਦਾਮੇ ਨੇ ਸਿਰ ਹਿਲਾਇਆ, ਜੀ ਨਹੀਂ। ਸੁਦਾਮੇ ਨੇ ਮਲਕ ਦੇਣੇ ਦਾਣੇ ਅੰਦਰ ਲੰਘਾ ਲਏ। ਕ੍ਰਿਸ਼ਨ ਭਗਵਾਨ ਦਿਆਲੂ ਕਿਰਪਾਲੂ ਸਨ। ਕ੍ਰਿਸ਼ਨ ਭਗਵਾਨ ਹੱਸ ਕੇ ਸੁਦਾਮੇ ਦੇ ਮੋਢੇ ਤੇ ਹੱਥ ਰੱਖ ਕੇ ਫੇਰ ਅੱਗੇ ਤੁਰ ਪਏ। ਭਗਵਾਨ ਤਾਂ ਬੰਦੇ ਦਾ ਇਮਤਿਹਾਨ ਲੈਂਦਾ ਹੈ ਕਿ ਬੰਦਾ ਸਾਡੇ ਅੱਗੇ ਸੱਚ ਬੋਲਦਾ ਹੈ ਜਾਂ ਝੂਠ ਬੋਲਦਾ ਹੈ। ਤੀਸਰੀ ਵਾਰ ਫੇਰ ਸੁਦਾਮੇ ਨੇ ਉਵੇਂ ਹੀ ਕੀਤਾ। ਸੁਦਾਮੇ ਨੇ ਪਿੱਛੇ ਹੋ ਕੇ ਮਨ ਵਿੱਚ ਸੋਚਿਆ ਕਿ ਹੁਣ ਕੰਮ ਨਿਬੇੜ ਹੀ ਦਈਏ। ਸੁਦਾਮੇ ਨੇ ਫਟਾਫਟ ਸਾਰੇ ਦਾਣਿਆਂ ਦਾ ਫੱਕਾ ਮਾਰ ਲਿਆ। ਕ੍ਰਿਸ਼ਨ ਭਗਵਾਨ ਇੱਕਦਮ ਰੁਕ ਗਏ। ਕ੍ਰਿਸ਼ਨ ਭਗਵਾਨ ਨੇ ਪਿੱਛੇ ਮੁੜ ਕੇ ਸੁਦਾਮੇ ਦੀ ਡੌਲੇ ਤੋਂ ਬਾਂਹ ਫੜ ਕੇ ਕਿਹਾ ਕਿ ਸੁਦਾਮਿਆ, ਸਾਨੂੰ ਲੱਗ ਰਿਹਾ ਹੈ ਕਿ ਤੂੰ ਕੁਝ ਖਾ ਰਿਹਾ ਹੈ। ਸੁਦਾਮੇ ਨੇ ਸਿਰ ਹਿਲਾਇਆ, ਮੈਂ ਕੁਝ ਨਹੀਂ ਖਾ ਰਿਹਾ। ਕ੍ਰਿਸ਼ਨ ਜੀ ਨੇ ਉਸ ਦਾ ਠੋਡੀ ਤੋਂ ਪਕੜ ਕੇ ਮੂੰਹ ਖੋਲ੍ਹਿਆ ਤਾਂ ਉਸਦੇ ਮੂੰਹ ਵਿੱਚ ਭੁੱਜੇ ਹੋਏ ਛੋਲਿਆਂ ਦੇ ਦਾਣੇ ਸਨ। ਇਹ ਦੇਖ ਕੇ ਕ੍ਰਿਸ਼ਨ ਜੀ ਨੇ ਸਹਿਜ ਸੁਭਾਏ ਬਚਨ ਕਰ ਦਿੱਤਾ ਕਿ ਜਾ ਓ ਦਲਿੱਦਰੀਆ, ਛੋਲਿਆਂ ਦੇ ਦਾਣਿਆਂ ਪਿੱਛੇ ਤੂੰ ਸਾਡੇ ਨਾਲ ਝੂਠ ਮਾਰਿਆ। ਸਾਧ ਸੰਗਤ ਜੀ, ਕ੍ਰਿਸ਼ਨ ਭਗਵਾਨ ਨੇ ਸਹਿਜ ਸੁਭਾਏ ਇਹ ਬਚਨ ਕਰ ਦਿੱਤਾ, ਜਾ ਓ ਦਲਿੱਦਰੀਆ। ਹੁਣ ਦੇਖੋ, ਫਿਰ ਭਗਵਾਨ ਦਾ ਬਚਨ ਉਵੇਂ ਹੀ ਪੂਰਾ ਹੋਣ ਲੱਗ ਪਿਆ। ਥੋੜੇ ਦਿਨਾਂ ਵਿੱਚ ਹੀ ਐਸੀ ਸ਼ਕਤੀ ਵਰਤੀ ਕਿ ਸੁਦਾਮੇ ਦਾ ਕ੍ਰਿਸ਼ਨ ਭਗਵਾਨ ਦੇ ਕੋਲ ਜੀ ਲੱਗਣ ਤੋਂ ਹਟ ਗਿਆ। ਸੁਦਾਮਾ ਕ੍ਰਿਸ਼ਨ ਭਗਵਾਨ ਨੂੰ ਕਹਿਣ ਲੱਗਿਆ ਕਿ ਭਗਵਾਨ, ਮੈਂ ਜਾਣਾ ਹੈ, ਮੈਨੂੰ ਆਗਿਆ ਦੇ ਦਵੋ। ਭਗਵਾਨ ਸੁਦਾਮੇ ਨੂੰ ਕਹਿਣ ਲੱਗੇ ਕਿ ਸੁਦਾਮਿਆ, ਜੇ ਤੂੰ ਚਲਿਆ ਗਿਆ ਤਾਂ ਸਾਡਾ ਤੇਰੇ ਬਿਨਾਂ ਜੀ ਨਹੀਂ ਲੱਗਣਾ, ਸਾਡਾ ਤੇਰੇ ਬਿਨਾਂ ਸਰਨਾ ਨਹੀਂ। ਇਸ ਤਰ੍ਹਾਂ ਦੇ ਬਚਨ ਸੁਣ ਕੇ ਵੀ ਸੁਦਾਮੇ ਦਾ ਮਨ ਨਾ ਬਦਲਿਆ। ਅਖੀਰ ਸੁਦਾਮਾ ਇੱਕ ਦਿਨ ਬਿਨਾਂ ਗੱਲ ਤੋਂ ਗੁੱਸੇ ਹੋ ਕੇ ਬਿਨਾਂ ਆਗਿਆ ਤੋਂ ਹੀ ਕ੍ਰਿਸ਼ਨ ਭਗਵਾਨ ਕੋਲੋਂ ਚਲਿਆ ਗਿਆ। ਉਸ ਤੋਂ ਬਾਅਦ ਬਾਰਾਂ ਸਾਲ ਦਾ ਸਮਾਂ ਨਿਕਲ ਗਿਆ। ਸੁਦਾਮੇ ਦਾ ਵਿਆਹ ਹੋ ਗਿਆ, ਸੁਦਾਮੇ ਦੇ ਬੱਚੇ ਵੀ ਹੋ ਗਏ, ਪਰ ਸੁਦਾਮੇ ਦੇ ਘਰ ਇਹੋ ਜਿਹਾ ਦਲਿੱਦਰ ਪਿਆ ਕਿ ਸੁਦਾਮੇ ਦੇ ਘਰ ਅੰਤਾਂ ਦੀ ਗਰੀਬੀ ਆ ਗਈ।
ਸੁਦਾਮੇ ਤੋਂ ਕੋਈ ਵੀ ਕੰਮ ਨਾ ਕਰ ਹੋਇਆ, ਨਾ ਹੀ ਉਸ ਨੂੰ ਕੋਈ ਕੰਮ ਕਰਨਾ ਆਇਆ। ਸੁਦਾਮੇ ਦੀ ਘਰਵਾਲੀ ਦੂਸਰਿਆਂ ਦੇ ਘਰਾਂ ਵਿੱਚ ਜਾ ਕੇ ਕੰਮ ਕਰਨ ਲੱਗੀ। ਸੁਦਾਮੇ ਦੀ ਘਰਵਾਲੀ ਜਿਨ੍ਹਾਂ ਦੇ ਘਰੇ ਕੰਮ ਕਰ ਰਹੀ ਸੀ, ਉਹਨਾਂ ਨੇ ਕਿਹਾ ਕਿ ਅਸੀਂ ਸੁਣਿਆ ਹੈ ਤੇਰਾ ਘਰਵਾਲਾ ਕ੍ਰਿਸ਼ਨ ਭਗਵਾਨ ਦਾ ਮਿੱਤਰ ਸੀ। ਤੁਸੀਂ ਕ੍ਰਿਸ਼ਨ ਭਗਵਾਨ ਕੋਲ ਜਾ ਕੇ ਬੇਨਤੀ ਕਿਉਂ ਨਹੀਂ ਕਰਦੇ? ਤੁਹਾਡੇ ਘਰ ਗਰੀਬੀ ਨਾਲ ਇੰਨੀ ਬੁਰੀ ਹਾਲਤ ਹੈ। ਕ੍ਰਿਸ਼ਨ ਭਗਵਾਨ ਕੋਲ ਜਾ ਕੇ ਬੇਨਤੀ ਕਰਨ ਨਾਲ ਕੀ ਪਤਾ ਤੁਹਾਡੀ ਗਰੀਬੀ ਦੂਰ ਹੋ ਜਾਵੇ। ਸੁਦਾਮੇ ਦੀ ਘਰਵਾਲੀ ਨੇ ਆ ਕੇ ਸੁਦਾਮੇ ਨੂੰ ਕਿਹਾ ਕਿ ਮੈਨੂੰ ਪਤਾ ਲੱਗਿਆ ਹੈ ਕਿ ਕ੍ਰਿਸ਼ਨ ਭਗਵਾਨ ਤੇਰੇ ਮਿੱਤਰ ਹਨ। ਤੂੰ ਤੇ ਕ੍ਰਿਸ਼ਨ ਭਗਵਾਨ ਇਕੱਠੇ ਰਹੇ ਹੋ। ਕ੍ਰਿਸ਼ਨ ਭਗਵਾਨ ਇਸ ਸਮੇਂ ਰਾਜੇ ਜੋਗੀ ਹਨ। ਤੁਸੀਂ ਉਹਨਾਂ ਕੋਲ ਜਾ ਕੇ ਬੇਨਤੀ ਕਰੋ, ਉਹਨਾਂ ਨੂੰ ਆਪਣੀ ਹਾਲਤ ਦੱਸੋ। ਸੁਦਾਮੇ ਨੇ ਕਿਹਾ ਕਿ ਮੈਂ ਕਿਹੜੇ ਮੂੰਹ ਨਾਲ ਜਾਵਾਂ, ਮੈਨੂੰ ਤਾਂ ਬਹੁਤ ਸ਼ਰਮ ਆਉਂਦੀ ਹੈ। ਮੈਂ ਉੱਥੋਂ ਬਿਨਾਂ ਆਗਿਆ ਗੁੱਸੇ ਹੋ ਕੇ ਆ ਗਿਆ ਸੀ। ਮੇਰੇ ਤਾਂ ਕੱਪੜੇ ਵੀ ਪਾਟੇ ਹੋਏ ਹਨ, ਸਿਰ ਤੇ ਪੱਗ ਵੀ ਨਹੀਂ ਹੈ, ਪੈਰਾਂ ਤੋਂ ਮੈਂ ਨੰਗਾ ਹਾਂ। ਇਸ ਹਾਲਤ ਵਿੱਚ ਮੈਂ ਕਿਵੇਂ ਕ੍ਰਿਸ਼ਨ ਭਗਵਾਨ ਕੋਲ ਜਾਵਾਂ? ਸੁਦਾਮੇ ਦੀ ਘਰਵਾਲੀ ਨੇ ਬਹੁਤ ਜ਼ੋਰ ਦੇ ਕੇ ਕਿਹਾ ਕਿ ਜਿਵੇਂ ਮਰਜ਼ੀ ਕਰੋ, ਤੁਸੀਂ ਇੱਕ ਵਾਰ ਜ਼ਰੂਰ ਕ੍ਰਿਸ਼ਨ ਭਗਵਾਨ ਕੋਲ ਜਾ ਕੇ ਬੇਨਤੀ ਕਰੋ। ਸੁਦਾਮੇ ਦੇ ਬਾਰਾਂ ਸਾਲ ਬਾਅਦ ਪੁੰਨ ਜਾਗ ਪਏ। ਸੁਦਾਮਾ ਗਿਣਤੀਆਂ ਮਿਣਤੀਆਂ ਕਰਦਾ ਹੋਇਆ ਭਗਵਾਨ ਦੇ ਕੋਲ ਦਵਾਰਕਾ ਨਗਰੀ ਵਿੱਚ ਚਲਿਆ ਗਿਆ। ਭਗਵਾਨ ਦਾ ਦਰਬਾਰ ਸਜਿਆ ਹੋਇਆ ਸੀ। ਭਗਵਾਨ ਆਪਣੇ ਸਿੰਘਾਸਣ ਤੇ ਬੈਠੇ ਕਥਾ ਕਰ ਰਹੇ ਸਨ। ਬਾਹਰ ਪਹਿਰੇ ਤੇ ਸੰਤਰੀ ਖੜੇ ਸਨ। ਜਦੋਂ ਸੁਦਾਮਾ ਅੰਦਰ ਵੜਨ ਲੱਗਿਆ ਤਾਂ ਪਹਿਰੇਦਾਰਾਂ ਨੇ ਰੋਕ ਦਿੱਤਾ ਤੇ ਕਿਹਾ ਕਿ ਕਿੱਧਰ ਨੂੰ ਚੱਲਿਆ ਹੈ? ਸੁਦਾਮੇ ਨੇ ਕਿਹਾ ਕਿ ਮੈਂ ਭਗਵਾਨ ਨੂੰ ਮਿਲਣ ਚੱਲਿਆ ਹਾਂ। ਪਹਿਰੇਦਾਰਾਂ ਨੇ ਕਿਹਾ ਕਿ ਤੂੰ ਆਪਣੀ ਸ਼ਕਲ ਦੇਖੀ ਹੈ? ਇਸ ਤਰ੍ਹਾਂ ਲੱਗਦਾ ਹੈ ਜਿਵੇਂ ਕਦੇ ਤੂੰ ਨਹਾਤਾ ਹੀ ਨਹੀਂ। ਕੱਪੜੇ ਤੇਰੇ ਫਟੇ ਹੋਏ ਹਨ, ਪੈਰਾਂ ਤੋਂ ਨੰਗਾ ਹੈ, ਸਿਰ ਤੇ ਤੇਰੇ ਪੱਗ ਵੀ ਨਹੀਂ ਹੈ, ਤੂੰ ਅੰਦਰ ਨਹੀਂ ਜਾ ਸਕਦਾ। ਸੁਦਾਮਾ ਵਿਚਾਰਾ ਇਹ ਸੁਣ ਕੇ ਉੱਥੇ ਹੀ ਬੈਠ ਗਿਆ ਤੇ ਰੋਣ ਲੱਗ ਪਿਆ।
ਥੋੜੀ ਦੇਰ ਬਾਅਦ ਸੁਦਾਮੇ ਨੇ ਪਹਿਰੇਦਾਰਾਂ ਨੂੰ ਕਿਹਾ ਕਿ ਮੈਂ ਕ੍ਰਿਸ਼ਨ ਭਗਵਾਨ ਦਾ ਮਿੱਤਰ ਹਾਂ, ਤੁਸੀਂ ਕ੍ਰਿਸ਼ਨ ਭਗਵਾਨ ਨੂੰ ਬਸ ਇੰਨਾ ਕੁ ਸੁਨੇਹਾ ਦੇ ਦਿਓ ਕਿ ਆਪ ਜੀ ਦਾ ਮਿੱਤਰ ਸੁਦਾਮਾ ਆਇਆ ਹੈ। ਪਹਿਰੇਦਾਰ ਕਹਿਣ ਲੱਗੇ ਕਿ ਆਪਣੀ ਹਾਲਤ ਤੇ ਸ਼ਕਲ ਦੇਖੀ ਹੈ, ਤੂੰ ਕਿਵੇਂ ਕ੍ਰਿਸ਼ਨ ਜੀ ਦਾ ਮਿੱਤਰ ਹੋ ਸਕਦਾ ਹੈ? ਸੁਦਾਮੇ ਨੇ ਵਾਰ-ਵਾਰ ਪਹਿਰੇਦਾਰਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਇੱਕ ਵਾਰ ਮੇਰਾ ਸੁਨੇਹਾ ਕ੍ਰਿਸ਼ਨ ਜੀ ਨੂੰ ਦਵੋ ਤਾਂ ਸਹੀ। ਅਖੀਰ ਪਹਿਰੇਦਾਰਾਂ ਨੂੰ ਸੁਦਾਮੇ ਤੇ ਤਰਸ ਆ ਗਿਆ। ਇੱਕ ਪਹਿਰੇਦਾਰ ਨੇ ਅੰਦਰ ਜਾ ਕੇ ਕ੍ਰਿਸ਼ਨ ਭਗਵਾਨ ਜੀ ਨੂੰ ਕਿਹਾ ਕਿ ਜੀ ਇੱਕ ਬਹੁਤ ਗਰੀਬ ਬੰਦਾ ਆਇਆ ਹੈ, ਪਾਟੇ ਜਿਹੇ ਕੱਪੜੇ ਪਾਏ ਹੋਏ ਹਨ, ਉਹ ਪੈਰਾਂ ਤੋਂ ਨੰਗਾ ਹੈ, ਉਸਦੇ ਸਿਰ ਤੇ ਪੱਗ ਵੀ ਨਹੀਂ ਬੰਨੀ ਹੋਈ ਤੇ ਉਹ ਕਹਿ ਰਿਹਾ ਹੈ ਕਿ ਮੇਰਾ ਨਾਮ ਸੁਦਾਮਾ ਹੈ ਤੇ ਉਹ ਆਪ ਜੀ ਦਾ ਮਿੱਤਰ ਹੈ। ਜਦੋਂ ਕ੍ਰਿਸ਼ਨ ਭਗਵਾਨ ਨੇ ਇਹ ਗੱਲ ਸੁਣੀ ਤਾਂ ਉਹਨਾਂ ਨੇ ਕਿਹਾ ਕਿ ਮਿੱਤਰ ਸੁਦਾਮਾ ਆਇਆ ਹੈ। ਉਸੇ ਸਮੇਂ ਕ੍ਰਿਸ਼ਨ ਭਗਵਾਨ ਜੀ ਆਪਣੇ ਸਿੰਘਾਸਨ ਨੂੰ ਛੱਡ ਕੇ ਸੁਦਾਮੇ ਨੂੰ ਲੈਣ ਲਈ ਆਏ। ਸੁਦਾਮੇ ਨੂੰ ਦੇਖਦੇ ਸਾਰ ਹੀ ਭਗਵਾਨ ਨੇ ਘੁੱਟ ਕੇ ਆਪਣੀ ਗਲਵੱਕੜੀ ਵਿੱਚ ਲੈ ਲਿਆ। ਸੁਦਾਮੇ ਨੂੰ ਆਪਣੀ ਛਾਤੀ ਨਾਲ ਲਗਾ ਲਿਆ। ਭਗਵਾਨ ਦੇ ਨੇਤਰਾਂ ਵਿੱਚ ਜਲ ਆ ਗਿਆ। ਸੁਦਾਮੇ ਦੀਆਂ ਅੱਖਾਂ ਵਿੱਚੋਂ ਵੀ ਜਲ ਵਗਣ ਲੱਗ ਪਿਆ। ਭਗਵਾਨ ਕਹਿਣ ਲੱਗੇ ਕਿ ਸੁਦਾਮਿਆ, ਮੈਨੂੰ ਹੀ ਪਤਾ ਹੈ ਮੈਂ ਬਾਰਾਂ ਸਾਲ ਤੇਰੇ ਬਿਨਾਂ ਕਿਵੇਂ ਕੱਟੇ ਹਨ। ਭਗਵਾਨ ਨੇ ਘੁੱਟ ਕੇ ਆਪਣੀ ਛਾਤੀ ਨਾਲ ਲਗਾ ਕੇ ਸੁਦਾਮੇ ਨੂੰ ਪਿਆਰ ਕੀਤਾ। ਭਗਵਾਨ ਸੁਦਾਮੇ ਦੀ ਬਾਂਹ ਫੜ ਕੇ ਆਪਣੇ ਸਿੰਘਾਸਣ ਤੇ ਲੈ ਗਏ ਤੇ ਸੁਦਾਮੇ ਨੂੰ ਆਪਣੇ ਬਰਾਬਰ ਬਿਠਾਇਆ। ਕ੍ਰਿਸ਼ਨ ਭਗਵਾਨ ਨੇ ਰੁਕਮਣੀ ਨੂੰ ਕਿਹਾ ਕਿ ਇੱਕ ਪਰਾਤ ਤੇ ਜਲ ਲੈ ਕੇ ਆ। ਕ੍ਰਿਸ਼ਨ ਭਗਵਾਨ ਨੇ ਪਰਾਤ ਦੇ ਵਿੱਚ ਸੁਦਾਮੇ ਦੇ ਪੈਰ ਧੁਵਾਏ ਤੇ ਉਹ ਪੈਰਾਂ ਵਾਲਾ ਜਲ ਪੀਤਾ। ਹੁਣ ਦੇਖੋ ਸਾਧ ਸੰਗਤ ਜੀ, ਭਗਵਾਨ ਹੋ ਕੇ ਵੀ ਕ੍ਰਿਸ਼ਨ ਜੀ ਨੇ ਆਪਣੇ ਮਿੱਤਰ ਸੁਦਾਮੇ ਦਾ ਕਿੰਨਾ ਆਦਰ ਸਤਿਕਾਰ ਕੀਤਾ। ਕ੍ਰਿਸ਼ਨ ਜੀ ਨੇ ਕਿਹਾ ਕਿ ਸੁਦਾਮਿਆ, ਤੂੰ ਸਾਡਾ ਪੁਰਾਣਾ ਮਿੱਤਰ ਹੈ, ਤੇਰੇ ਵਾਪਸ ਆਉਣ ਤੇ ਅੱਜ ਸਾਨੂੰ ਪੂਰਾ ਸਾਹ ਆਉਣ ਲੱਗਿਆ ਹੈ। ਫੇਰ ਕ੍ਰਿਸ਼ਨ ਭਗਵਾਨ ਨੇ ਸੁਦਾਮੇ ਨੂੰ ਤੇ ਉਸਦੇ ਪਰਿਵਾਰ ਨੂੰ ਆਪਣੇ ਕੋਲ ਹੀ ਰੱਖਿਆ। ਅੱਜ ਵੀ ਉੱਥੇ ਸੁਦਾਮੇ ਦੇ ਮੰਦਰ ਬਣੇ ਹੋਏ ਹਨ। ਇਸ ਤਰ੍ਹਾਂ ਦਾ ਪੂਰਨਾ ਕੇਵਲ ਭਗਵਾਨ ਹੀ ਪਾ ਸਕਦਾ ਹੈ।
ਬੰਦੇ ਦੇ ਕੋਲ ਤਾਂ ਜੇ ਥੋੜੀ ਜਿਹੀ ਮਾਇਆ ਆ ਜਾਵੇ ਜਾਂ ਕੋਈ ਉਸ ਨੂੰ ਅਹੁਦਾ ਮਿਲ ਜਾਵੇ ਤਾਂ ਉਹ ਆਪਣੇ ਤੋਂ ਥੱਲੇ ਦੇ ਦੋਸਤ ਮਿੱਤਰ ਰਿਸ਼ਤੇਦਾਰਾਂ ਨੂੰ ਆਪਣੇ ਨੇੜੇ ਵੀ ਨਹੀਂ ਲੱਗਣ ਦਿੰਦਾ। ਗਰੀਬ ਨੂੰ ਦੇਖ ਕੇ ਉਹ ਮੂੰਹ ਦੂਜੇ ਪਾਸੇ ਨੂੰ ਹੀ ਕਰ ਲੈਂਦਾ ਹੈ ਕਿ ਮੈਂ ਤਾਂ ਇਸ ਨੂੰ ਜਾਣਦਾ ਹੀ ਨਹੀਂ ਕਿ ਇਹ ਕੌਣ ਹੈ, ਕਿਉਂਕਿ ਹੁਣ ਮੈਂ ਅਮੀਰ ਹੋ ਗਿਆ ਹਾਂ ਤੇ ਮੇਰਾ ਬਹੁਤ ਵੱਡਾ ਅਹੁਦਾ ਹੈ। ਸਾਧ ਸੰਗਤ ਜੀ, ਇਹ ਗੱਲ ਆਪਾਂ ਆਮ ਹੀ ਦੇਖਦੇ ਹਾਂ, ਪਰ ਬੰਦੇ ਨੂੰ ਆਪਣਾ ਗੁਜ਼ਰਿਆ ਹੋਇਆ ਵਕਤ ਕਦੇ ਭੁੱਲਣਾ ਨਹੀਂ ਚਾਹੀਦਾ। ਜਿਸ ਬੰਦੇ ਨੂੰ ਅਹੁਦੇ ਦਾ, ਮਾਇਆ ਦਾ ਹੰਕਾਰ ਹੋ ਜਾਂਦਾ ਹੈ, ਰੱਬ ਉਸ ਕੋਲੋਂ ਮਾਇਆ ਤੇ ਅਹੁਦਾ ਵਾਪਸ ਲੈ ਲੈਂਦਾ ਹੈ। ਇਸ ਕਰਕੇ ਕਦੇ ਵੀ ਮਾਇਆ ਦਾ ਹੰਕਾਰ ਨਹੀਂ ਕਰਨਾ ਚਾਹੀਦਾ। ਇਹਨਾਂ ਸਾਖੀਆਂ ਨੂੰ ਸੁਣਨ ਦਾ ਫਾਇਦਾ ਤਾਂ ਹੀ ਹੈ ਜੇ ਆਪਾਂ ਇਹਨਾਂ ਵਿੱਚੋਂ ਸਿੱਖਿਆ ਲੈ ਕੇ ਆਪਣੇ ਜੀਵਨ ਉੱਪਰ ਢਾਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।